ਜਦੋਂ ਪਵਿੱਤਰ ਆਤਮਾ ਦੀ ਸਾਮਰਥ ਤੁਹਾਡੇ ਉੱਤੇ ਹੋਵੇਗੀ,
Pertanto, Chiesa, quando vi ci sarà la virtù dello Spirito Santo,
ਤੁਹਾਡੀ ਜਿਹੜੀ ਆਸ਼ਾ ਪਰਮੇਸ਼ਵਰ ਦੇ ਉੱਤੇ ਆ, ਉਹ ਵੱਧਦੀ ਜਾਵੇਗੀ।
la speranza che avete in Dio comincerà a crescere.
ਕਿਉਂਕਿ ਪੌਲੁਸ ਕਹਿੰਦਾ ਭਈ ਤੁਸੀਂ ਪਵਿੱਤਰ ਆਤਮਾ ਦੀ ਸਾਮਰਥ ਨਾਲ ਆਸ਼ਾ ਵਿੱਚ ਵੱਧਦੇ ਜਾਓ।
Perché San Paolo dice: abbondiate nella speranza per la virtù dello Spirito Santo.
ਜਦੋਂ ਇਨਸਾਨ ਪਵਿੱਤਰ ਆਤਮਾ ਦੀ ਸਾਮਰਥ ਜਾਂ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਨਹੀਂ ਚੱਲਦਾ,
Quando una persona non è guidata dallo Spirito Santo,
ਤੇ ਫਿਰ ਇਨਸਾਨ ਨਿਰਾਸ਼ਾ ਦੇ ਵਿੱਚ ਜਾਂਦਾ।
In quel momento sì che si trova sotto depressione.
ਅਗਰ ਤੁਸੀਂ ਖੁਦਾ ਦੀ ਆਤਮਾ ਦੀ ਅਗਵਾਈ ਵਿੱਚ ਚੱਲਦੇ ਆ, ਉਹਦੀ ਸਾਮਰਥ ਤੁਹਾਡੇ ਉੱਤੇ ਆ,
E non siete guidati dallo Spirito Santo, ma
ਤੁਸੀਂ ਹਮੇਸ਼ਾ ਇੱਕ ਆਸ ਦੇ ਵਿੱਚ ਰਹਿੰਦੇ ਆ।
Siete guidati dallo
ਤੁਸੀਂ ਹਮੇਸ਼ਾ ਇੱਕ ਹੋਪ ਦੇ ਵਿੱਚ ਰਹਿੰਦੇ ਆ।
Avete una speranza.
God of hope.
Il Dio delle speranze.
Bible 'ਚ ਲਿਖਿਆ, ਸਾਡਾ ਪਰਮੇਸ਼ਵਰ ਆਸ਼ਾ ਦਾ ਪਰਮੇਸ਼ਵਰ ਆ।
Nella Sacra Scrittura c'è scritto: il nostro Dio è Dio della speranza.
Hallelujah.
Alleluia.
ਤੇ ਬਾਈਬਲ ਦੇ ਵਿੱਚ ਇੱਕ ਵਚਨ ਲਿਖਿਆ, ਪੌਲੁਸ ਕਹਿੰਦਾ, ਜਿਹੜੀ ਆਸ਼ਾ ਵਾ, ਉਹ ਤੁਹਾਨੂੰ ਕਦੇ ਵੀ ਸ਼ਰਮਿੰਦਾ ਨਹੀਂ ਹੋਣ ਦਿੰਦੀ।